ਸਤਨਾਮ ਵਾਹਿਗੁਰੂ ਸਾਹਿਬ ਜੀਓ। ਮਾਝ ਮਹਲਾ ਪੰਜਵਾਂ। ਸਭੇ ਸੁਖ ਭਏ ਪ੍ਰਭ ਤੁਠੇ, ਗੁਰ ਪੂਰੇ ਕੇ ਚਰਨ ਮਨ ਉਠੇ। ਸਹਿਜ ਸਮਾਦ ਲੱਗੀ ਲਿਵ ਅੰਤਰ, ਸੋ ਰਸ ਸੋਈ ਜਾਣੈ ਜੀਉ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਮਾਝ ਰਾਗ ਦੇ ਵਿੱਚ ਇਸ ਪਾਵਨ ਸ਼ਬਦ ਦੀ ਰਮਤਾ ਦੇ ਵਿੱਚ ਜੋ ਸਤਿਗੁਰੂ ਜੀ ਸਾਨੂੰ ਅਮੋਲਕ ਬਖਸ਼ਿਸ਼ਾਂ ਦੀ ਦਾਤ ਬਖਸ਼ਿਸ਼ ਕਰ ਰਹੇ, ਸਭੇ ਸੁਖ ਭਏ ਪ੍ਰਭ ਤੁਠੇ। ਤਾਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜਦੋਂ ਪ੍ਰਮਾਤਮਾ ਤਰੁੱਠਦਾ ਹੈ ਨਾ, ਜਦੋਂ ਪ੍ਰਮਾਤਮਾ ਰਹਿਮਤ ਦੇ ਘਰ ਦੇ ਵਿੱਚ ਆਉਂਦਾ ਹੈ, ਜਦੋਂ ਪ੍ਰਮਾਤਮਾ ਦੀ ਬਖਸ਼ਿਸ਼ ਇਸ ਵਡਭਾਗੀ ਜੀਵ ਤੇ ਹੁੰਦੀ ਹੈ, ਤੇ ਸਤਿਗੁਰੂ ਜੀ ਕਹਿੰਦੇ ਫਿਰ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ। ਸਭੇ ਸੁੱਖ ਭਏ ਪ੍ਰਭ ਤੁਠੇ। ਜਦੋਂ ਪ੍ਰਮਾਤਮਾ ਤਰੁੱਠਦਾ, ਸਤਿਗੁਰੂ ਜੀ ਕਹਿੰਦੇ ਭਾਈ ਉਦੋਂ ਪ੍ਰਮਾਤਮਾ ਜਿਹੜਾ ਉਹ ਸਾਰੇ ਸੁੱਖਾਂ ਦੀ ਦਾਤ ਦੇ ਦਿੰਦਾ। ਅੱਗੇ ਸਤਿਗੁਰੂ ਜੀ ਕਹਿੰਦੇ ਗੁਰ ਪੂਰੇ ਕੇ ਚਰਨ ਮਨ ਉਠੇ। ਤੇ ਜਦੋਂ ਪੂਰੇ ਗੁਰੂ ਨੇ ਰਹਿਮਤ ਕੀਤੀ ਨਾ, ਗੁਰੂ ਦੇ ਚਰਨ ਜਿਹੜੇ ਸੀ ਉਹ ਹਿਰਦੇ ਦੇ ਵਿੱਚ ਵਸ ਗਏ। ਵੁੱਠੇ ਮੈਨੇ ਜੀ ਪਰਮਾਤਮਾ ਦੇ ਚਰਨ ਜਿਹੜੇ ਨੇ ਹਿਰਦੇ ਵਿੱਚ ਵਸਣੇ। ਤੇ ਪਰਮਾਤਮਾ ਦੇ ਚਰਨ ਹੈ ਕੀ ਨੇ? ਸਾਧ ਸੰਗਤ ਜੀ, ਵਾਰ-ਵਾਰ ਆਪਾਂ ਯਤਨ ਕਰੀਦਾ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਜਿਹੜਾ ਪੀੜਾ ਸਾਹਿਬ ਤੇ ਹੁੰਦਾ, ਅਸੀਂ ਉਹਦੀਆਂ ਅੱਕ ਲੱਤਾਂ ਕੁੱਟਣ ਲੱਗ ਜਾਂਦੇ ਹਾਂ। ਕੋਈ ਕਿੱਦਾਂ ਦੇ ਯਤਨ ਕਰਦਾ, ਜਿਵੇਂ ਪਿੱਛੇ ਰੱਖੜੀ ਦਾ ਦਿਨ ਲੰਘ ਕੇ ਗਿਆ ਸੀ, ਜੰਗਲਿਆਂ ਨੂੰ ਰੱਖੜੀਆਂ ਬੰਨ੍ਹੀ ਜਾਂਦੇ ਹਾਂ। ਅਜੇ ਤੱਕ ਸਾਨੂੰ ਸੋਝੀ ਇਹ ਨਹੀਂ ਆਈ ਹੈ ਕਿ ਗੁਰੂ ਦੇ ਚਰਨ ਕੀ ਨੇ ਤੇ ਗੁਰੂ ਦੀ ਦਾਤ ਕਿੱਥੋਂ ਪ੍ਰਾਪਤ ਹੋਣੀ ਹੈ। ਸਾਧ ਸੰਗਤ ਜੀ, ਗੁਰੂ ਜਦੋਂ ਤਰੁੱਠਦਾ ਹੈ ਨਾ, ਸਤਿਗੁਰੂ ਜੀ ਕਹਿੰਦੇ ਫਿਰ ਉਹਨੇ ਸਾਰੇ ਸੁੱਖ ਆਪਣੇ ਆਪ ਦੇ ਦੇਣੇ ਨੇ। ਤੇ ਗੁਰੂ ਦੇ ਚਰਨ ਨੇ ਗੁਰੂ ਕੀ ਬਾਣੀ। ਸਤਿਗੁਰੂ ਜੀ ਦੀ ਬਾਣੀ ਦਾ ਕਈ ਵਾਰ ਆਪਾਂ ਬਚਨ ਪੜ੍ਹਦੇ ਹਾਂ, ਚਿੱਤ ਚਰਨ ਨਾਮ ਘਰ ਘਰ ਪ੍ਰਣਾਮ। ਪਰਮਾਤਮਾ ਦੇ ਚਰਨ ਹੀ ਪਰਮਾਤਮਾ ਨੂੰ ਚਿੱਤ ਲਾਉਣਾ, ਪਰਮਾਤਮਾ ਦੀ ਬਾਣੀ ਨੂੰ ਪੜ੍ਹਨਾ। ਇਸ ਕਰਕੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਗੁਰ ਪੂਰੇ ਕੇ ਚਰਨ ਮਨ ਬੁੱਠੇ। ਮਨ ਦੇ ਨੰਨੇ ਨੂੰ ਸਿਹਾਰੀ ਹੈ, ਮਨ ਦੇ ਵਿੱਚ ਪਰਮਾਤਮਾ ਦੇ ਚਰਨ ਜਿਹੜੇ ਨੇ ਉਹ ਵਸ ਗਏ।
ਵਸੇ ਕਦੋਂ? ਜਦੋਂ ਪ੍ਰਮਾਤਮਾ ਤਰੁੱਠਿਆ, ਜਦੋਂ ਪ੍ਰਮਾਤਮਾ ਰਹਿਮ ਦੇ ਘਰ ਦੇ ਵਿੱਚ ਆਇਆ। ਸਹਿਜ ਸਮਾਧ ਲੱਗੀ ਲਿਵ ਅੰਤਰ, ਸੋ ਰਸ ਸੋਈ ਜਾਣੈ ਜੀਉ। ਹੁਣ ਸਤਿਗੁਰੂ ਜੀ ਕਹਿੰਦੇ ਭਾਈ ਉਸ ਉਹ ਰਸ ਨੂੰ ਜਿਹੜਾ ਸਹਿਜ ਸਮਾਧ ਵਾਲਾ ਰਸ ਹੈ ਨਾ, ਜਿਹੜੀ ਪ੍ਰਮਾਤਮਾ ਦੇ ਨਾਲ ਲਿਵ ਲੱਗਣੀ, ਜਿਨ੍ਹਾਂ ਦੇ ਅੰਦਰ ਸਹਿਜ ਅਵਸਥਾ ਆ ਜਾਂਦੀ ਹੈ। ਹੁਣ ਇਸ ਅਵਸਥਾ ਨੂੰ ਬੜੇ ਤਰ੍ਹਾਂ ਦੇ ਨਾਲ ਬਿਆਨ ਕੀਤਾ ਗਿਆ। ਸਹਿਜ ਅਵਸਥਾ ਹੁੰਦੀ ਕੀ ਹੈ? ਭਾਈ ਵੀਰ ਸਿੰਘ ਜੀ ਹੁਣਾਂ ਨੂੰ ਜਦੋਂ ਪੜ੍ਹੀਏ ਤੇ ਉਹਨਾਂ ਨੇ ਜ਼ਿਕਰ ਕੀਤਾ ਸਹਿਜ ਸਮਾਧ ਦਾ। ਭਾਈ ਸਾਹਿਬ ਜੀ ਕਹਿੰਦੇ ਜਦੋਂ ਰਾਤ ਨੂੰ ਸੁੱਤੇ ਸਿੱਧ ਪ੍ਰਮਾਤਮਾ ਦਾ ਨਾਮ ਚੱਲ ਪੈਣਾ ਨਾ, ਜੇ ਜਾਗ ਖੁੱਲੀ ਤੇ ਉੱਠਦੇ ਸਾਰ ਹੀ ਪ੍ਰਮਾਤਮਾ ਦੇ ਨਾਮ ਦੇ ਵਿੱਚ ਚਿੱਤ ਲੱਗ ਜਾਣੀ। ਸੁਪਨੇ ਦੇ ਵਿੱਚ ਵੀ ਪ੍ਰਮਾਤਮਾ ਦੇ ਨਾਮ ਨੂੰ ਹੀ ਬੜਵਾਈ ਜਾਣਾ, ਪ੍ਰਮਾਤਮਾ ਦੇ ਨਾਮ ਨੂੰ ਹੀ ਬੋਲੀ ਜਾਣਾ। ਸਤਿਗੁਰੂ ਜੀ ਕਹਿੰਦੇ ਇਹਨੂੰ ਕਹਿੰਦੇ ਸਹਿਜ ਸਮਾਧ ਦੀ ਜਿਹੜੀ ਲਿਵ ਲੱਗਣੀ। ਦੂਸਰਾ ਸਾਧ ਸੰਗਤ, ਜਦੋਂ ਵਿਕਾਰਾਂ ਵਾਲੀ ਸਾਈਡ ਤੋਂ ਮਨ ਮੁੜ ਜਾਂਦਾ ਹੈ ਨਾ, ਜਦੋਂ ਬੰਦੇ ਦਾ ਮਨ ਵਿਕਾਰਾਂ ਵਾਲੀ ਸਾਈਡ ਤੋਂ ਮੁੜ ਗਿਆ, ਸਤਿਗੁਰੂ ਜੀ ਕਹਿੰਦੇ ਭਾਈ ਉਹ ਸਹਿਜ ਅਵਸਥਾ ਦੇ ਵਿੱਚ ਲਿਵ ਲੱਗੀ, ਪਰ ਜਦੋਂ ਅੰਦਰ ਲਿਵ ਲੱਗ ਗਈ, ਸਤਿਗੁਰੂ ਜੀ ਕਹਿੰਦੇ ਇਸ ਰਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਸੋ ਰਸ ਸੋਈ ਜਾਣੈ ਜੀ। ਹੁਣ ਸਤਿਗੁਰੂ ਜੀ ਦੀ ਬਾਣੀ ਕਹਿੰਦੀ, ਕਹੋ ਕਬੀਰ ਗੂੰਗੇ ਗੁੜ ਖਾਇਆ ਪੁੱਛੇ ਤੇ ਕਿਆ ਕਹੀਐ। ਸਤਿਗੁਰੂ ਜੀ ਕਹਿੰਦੇ ਗੂੰਗੇ ਬੰਦੇ ਨੇ ਗੁੜ ਖਾ ਲਿਆ ਤੇ ਜਦੋਂ ਪੁੱਛਿਆ ਜਾਵੇ ਨਾ ਉਹ ਤੋਂ ਸਵਾਦ ਉਹ ਬਿਆਨ ਨਹੀਂ ਕਰ ਸਕਦਾ ਹੈ। ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਭਾਈ ਜਿਹੜੇ ਪ੍ਰਮਾਤਮਾ ਦੇ ਪਿਆਰੇ ਨੇ, ਪਰਮਾਤਮਾ ਦੇ ਨਾਮ ਜਪਣ ਵਾਲੇ, ਜਿਹਨਾਂ ਦੇ ਅੰਦਰ ਸਹਿਜ ਅਵਸਥਾ ਟਿਕ ਜਾਂਦੀ, ਸਹਿਜ ਅਵਸਥਾ ਵਿੱਚ ਆ ਜਾਂਦੇ ਨੇ, ਅੰਦਰ ਲਿਵ ਲੱਗ ਜਾਂਦੀ ਹੈ, ਸਤਿਗੁਰੂ ਜੀ ਕਹਿੰਦੇ ਫਿਰ ਉਹ ਰਸ ਪਰਮਾਤਮਾ ਦਾ ਉਹੀ ਜਾਣਦੇ ਨੇ। ਅਗੰਮ ਅਗੋਚਰ ਸਾਹਿਬ ਮੇਰਾ, ਉਹ ਪ੍ਰਮਾਤਮਾ ਜਿਹੜਾ ਸਾਹਿਬ ਹੈ ਨਾ ਸਾਧ ਸੰਗਤ ਜੀ, ਉਹ ਸਾਧ ਸਤਿਗੁਰੂ ਜੀ ਕਹਿੰਦੇ ਸਾਡੇ ਗਿਆਨ ਇੰਦਰੀਆਂ ਤੋਂ ਪਰਾਂ ਹੈ, ਅਗੰਮ ਸਾਡੀ ਗਮਤਾ ਤੋਂ ਪਰਾਂ ਹੈ। ਤੇ ਸਤਿਗੁਰੂ ਜੀ ਕਹਿੰਦੇ ਭਾਈ ਉਹ ਜਿਹੜਾ ਸਾਹਿਬ ਹੈ ਨਾ ਪਰਮਾਤਮਾ ਦਾ ਜਿਹੜਾ ਨਾਮ ਹੈ ਉਹ ਪਰਮਾਤਮਾ ਅਕਾਲ ਪੁਰਖ ਹੈ। ਸਤਿਗੁਰੂ ਜੀ ਕਹਿੰਦੇ ਭਾਈ ਉਹ ਸਾਡੀ ਪਕੜ ਦੇ ਵਿੱਚ ਆਉਣ ਵਾਲਾ ਨਹੀਂ ਹੈ, ਉਹ ਸਾਡੇ ਗਿਆਨ ਇੰਦਰੀਆਂ ਤੋਂ ਪਰਾਂ, ਸਾਡੇ ਅਗੋਚਰ। ਸਤਿਗੁਰੂ ਜੀ ਕਹਿੰਦੇ ਭਾਈ ਸਾਡੀ ਗਮਤਾ ਤੋਂ ਵੀ ਪਰਾਂ ਹੈ। ਘਟ ਘਟ ਅੰਤਰ ਵਰਤੈ ਨੇਰਾ, ਉਹ ਪਰਮਾਤਮਾ ਹਰੇਕ ਘਟ ਦੇ ਵਿੱਚ ਵਰਤਦਾ ਪਿਆ। ਘਟ ਕਹਿੰਦੇ ਜੀ ਹਿਰਦੇ ਨੂੰ, ਹਰੇਕ ਹਿਰਦੇ ਦੇ ਵਿੱਚ ਪਰਮਾਤਮਾ ਵਸਦਾ ਪਿਆ ਹੈ। ਤੇ ਸਤਿਗੁਰੂ ਜੀ ਦੀ ਬਾਣੀ ਨੇ ਕਈ ਜਗ੍ਹਾ ਸਾਨੂੰ ਸਮਝਾਇਆ ਹੈ, ਸਭੈ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ। ਸਾਰਿਆਂ ਦੇ ਵਿੱਚ ਉਹ ਪਰਮਾਤਮਾ ਵਸ ਰਿਹਾ। ਸਤਿਗੁਰੂ ਜੀ ਕਹਿੰਦੇ ਘਟ ਘਟ ਅੰਤਰ ਵਰਤੈ ਨੇਰਾ, ਉਹ ਪਰਮਾਤਮਾ ਭਾਈ ਸਾਡੇ ਹਿਰਦਿਆਂ ਦੇ ਵਿੱਚ, ਹਰੇਕ ਹਿਰਦੇ ਵਿੱਚ ਵਸਦਾ ਪਿਆ ਤੇ ਉਹ ਹੈ ਵੀ ਸਭ ਤੋਂ ਨੇੜੇ ਹੈ ਪਰਮਾਤਮਾ।
ਉਹ ਦੂਰ ਨਹੀਂ ਹੈ, ਉਹ ਕਿਤੇ ਸੱਤਵੇਂ ਅਸਮਾਨ ਤੇ ਨਹੀਂ ਰਹਿੰਦਾ ਹੈ। ਜਾਂ ਅਸੀਂ ਘਰ ਦੇ ਵਿੱਚ ਬੈਠੇ ਕਹੀਏ ਕਿ ਪ੍ਰਮਾਤਮਾ ਗੁਰਦੁਆਰੇ ਵਿੱਚ ਹੈ, ਮੰਦਿਰ ਵਿੱਚ ਹੈ, ਮਸਜਿਦ ਵਿੱਚ ਹੈ ਜਾਂ ਗਿਰਜਾ ਘਰ ਦੇ ਵਿੱਚ ਹੈ, ਸਤਿਗੁਰੂ ਜੀ ਕਹਿੰਦੇ ਨਹੀਂ, ਇਹ ਤੇਰੀ ਭੁੱਲ ਹੋ ਸਕਦੀ ਹੈ। ਜਦੋਂ ਬਾਣੀ ਨੂੰ ਪੜ੍ਹਾਂਗੇ ਨਾ, ਤੇ ਭਗਤ ਰਵਿਦਾਸ ਜੀ ਕਹਿੰਦੇ, ਕਹੋ ਰਵਿਦਾਸ ਹਾਥ ਪੈ ਨੇਰੈ, ਸਹਿਜੇ ਹੋਏ ਸੋ ਹੋਈ। ਉਹ ਪਰਮਾਤਮਾ ਤੇ ਸਾਡੇ ਹੱਥ ਤੋਂ ਵੀ ਨੇੜੇ ਹੈ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਇਸ ਕਰਕੇ ਉਹ ਪਰਮਾਤਮਾ ਘਟ ਘਟ ਅੰਤਰ ਵਰਤੈ ਨੇਰਾ, ਉਹ ਪਰਮਾਤਮਾ ਨੇੜੇ ਵਰਤਦਾ ਪਿਆ। ਸਦਾ ਅਲਿਪਤ ਜੀ ਕਾ ਦਾਤਾ, ਕੋ ਵਿਰਲਾ ਆਪ ਪਛਾਣੈ ਜੀਉ। ਹੁਣ ਸਤਿਗੁਰੂ ਜੀ ਕਹਿੰਦੇ ਸਦਾ ਅਲਿਪਤ, ਭਾਈ ਉਹ ਹੈ ਸਾਰਿਆਂ ਵਿੱਚ, ਪਰ ਰਹਿੰਦਾ ਸਾਰਿਆਂ ਤੋਂ ਨਿਰਲੇਪ ਹੈ। ਹੁਣ ਪਰਮਾਤਮਾ ਜੇ ਆਪਾਂ ਆਖੀਏ ਕਿ ਸਾਨੂੰ ਦੁੱਖ ਸੁੱਖ ਵਿਆਪ ਰਹੇ ਨੇ, ਸਾਨੂੰ ਕਾਮ ਕ੍ਰੋਧ ਵਾਲੀ ਬਿਰਤੀ ਵਿਆਪਦੀ ਪਈ ਹੈ, ਸਾਡੇ ਉੱਤੇ ਮਾਇਆ ਦਾ ਪ੍ਰਭਾਵ ਹੈ, ਤੇ ਉਹ ਪਰਮਾਤਮਾ ਵੀ ਮਾਇਆ ਦੇ ਪ੍ਰਭਾਵ ਵਿੱਚ ਹੋਵੇਗਾ। ਸਤਿਗੁਰੂ ਜੀ ਕਹਿੰਦੇ ਨਹੀਂ, ਉਹ ਅਲਿਪਤ ਹੈ, ਹੈ ਸਾਰਿਆਂ ਦੇ ਵਿੱਚ, ਸਾਰੀਆਂ ਥਾਵਾਂ ਤੇ ਪਰਮਾਤਮਾ ਬਿਰਾਜਮਾਨ ਹੈ, ਪਰ ਸਾਧ ਸੰਗਤ ਜੀ ਉਹ ਮਾਇਆ ਤੋਂ ਨਿਰਲੇਪ ਹੈ, ਉਹ ਪਰਮਾਤਮਾ ਅਲਿਪਤ ਹੈ। ਜਿਵੇਂ ਕਮਲ ਦਾ ਫੁੱਲ ਸਾਧ ਸੰਗਤ ਜੀ ਚਿੱਕੜ ਦੇ ਵਿੱਚ ਖਿਲਦਾ ਹੈ, ਤੇ ਚਿੱਕੜ ਦੇ ਵਿੱਚ ਹੋਰ ਵੀ ਬੜੇ ਜੀਵ ਨੇ, ਡੱਡੂ, ਮੱਛੀਆਂ, ਪਤਾ ਨਹੀਂ ਕਿੱਦਾਂ ਦੇ ਜੀਵ ਜਿਹੜੇ ਚਿੱਕੜ ਦੇ ਵਿੱਚ ਪਏ ਹੋਏ ਨੇ। ਤੇ ਜੇ ਉਹ ਜੀਵ ਕਹਿਣ ਕਿ ਇਹ ਚਿੱਕੜ ਦੇ ਫੁੱਲ ਦੇ ਵਿੱਚ ਪੈਦਾ ਹੋਇਆ, ਇਹ ਤੇ ਸਾਡਾ ਹੀ ਅੰਸ਼ ਹੈ। ਜ਼ਰੂਰ ਹੋ ਸਕਦਾ ਕਿ ਉਹਨੇ ਸੁਗੰਧ ਜਿਹੜੀ ਆਪਣੀ ਪਰਵਰਿਸ਼ ਹੈ ਉਹ ਚਿੱਕੜ ਦੇ ਵਿੱਚੋਂ ਲਈ ਹੈ, ਪਰ ਹੈ ਉਹ ਚਿੱਕੜ ਤੋਂ ਨਿਰਲੇਪ ਹੈ, ਚਿੱਕੜ ਦੇ ਵਿੱਚ ਉਹ ਲੁਭਾਏ ਸੁਭਾਏਮਾਨ ਨਹੀਂ ਹੁੰਦਾ ਹੈ। ਇਸ ਤਰ੍ਹਾਂ ਪ੍ਰਮਾਤਮਾ ਹੈ ਸਾਰਿਆਂ ਹਿਰਦਿਆਂ ਦੇ ਵਿੱਚ ਬਿਰਾਜਮਾਨ ਹੈ, ਪਰ ਸਤਿਗੁਰੂ ਜੀ ਕਹਿੰਦੇ ਉਹ ਰਹਿੰਦਾ ਨਿਰਲੇਪ ਹੈ ਸਾਰੇ ਜੀਆਂ ਦੇ ਵਿੱਚ। ਸਦਾ ਅਲਿਪਤ ਜੀਆਂ ਕਾ ਦਾਤਾ, ਉਹ ਸਾਰੇ ਜੀਵਾਂ ਦਾ ਦਾਤਾ ਹੈ। ਉਹ ਵਿਰਲਾ ਆਪ ਪਛਾਣੈ ਜੀਉ। ਕੋਈ ਵਿਰਲਾ ਹੀ ਹੈ ਭਾਈ ਜਿਹੜਾ ਆਪਣੇ ਆਪੇ ਨੂੰ ਪਛਾਣਦਾ ਹੈ, ਕਿਉਂਕਿ ਜਿੰਨਾ ਚਿਰ ਆਪਣੇ ਆਪੇ ਨੂੰ ਨਹੀਂ ਪਛਾਣੇਗਾ ਉਨੀ ਦੇਰ ਤੱਕ ਤੈਨੂੰ ਰੱਬ ਦੀ ਸੋਝੀ ਨਹੀਂ ਹੋ ਸਕਦੀ। ਭਗਤ ਸਾਹਿਬ ਦਾ ਬਚਨ ਸੁਣਦੇ ਆ ਨਾ ਜੀ ਅਸੀਂ, ਭਗਤ ਸਾਹਿਬ ਜੀ ਕਹਿੰਦੇ ਆਪ ਸਵਾਰੈ ਮੈਂ ਮਿਲਿਆ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹੈ ਸਭ ਜਗ ਤੇਰਾ ਹੋਏ। ਪਹਿਲਾਂ ਆਪਣੇ ਆਪ ਨੂੰ ਪਛਾਣ, ਜਿੰਨਾ ਚਿਰ ਤੂੰ ਆਪਣੇ ਆਪੇ ਨੂੰ ਨਹੀਂ ਨਾ ਪਛਾਣਦਾ, ਸਤਿਗੁਰੂ ਜੀ ਕਹਿੰਦੇ ਉਨੀ ਦੇਰ ਤੱਕ ਤੈਨੂੰ ਰੱਬ ਦੀ ਪਛਾਣ ਨਹੀਂ ਹੋ ਸਕਦੀ। ਪਰ ਕੋਈ ਵਿਰਲੇ ਹੀ ਨੇ ਜਿਹੜੇ ਪ੍ਰਮਾਤਮਾ ਦੇ ਨਾਮ ਨੂੰ ਜਪਦੇ ਨੇ। ਵਿਰਲਾ ਆਪ ਪਛਾਣੈ ਜੀਉ। ਸਤਿਗੁਰੂ ਜੀ ਕਹਿੰਦੇ ਕੋਈ ਵਿਰਲਾ ਹੀ ਹੈ ਜਿਹੜਾ ਆਪਣੇ ਆਪੇ ਦੀ ਪਛਾਣ ਕਰਦਾ ਹੈ, ਕਿਉਂਕਿ ਜਿਹਨੂੰ ਪਰਮਾਤਮਾ ਹਿਰਦੇ ਵਿੱਚ ਨਜ਼ਰ ਆ ਜਾਂਦਾ ਹੈ। ਪ੍ਰਭ ਮਿਲਣਾ ਕੀ ਇਹ ਨਿਸ਼ਾਨੀ। ਹੁਣ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਪਰਮਾਤਮਾ ਨੂੰ ਮਿਲਣ ਦੀਆਂ ਨਿਸ਼ਾਨੀਆਂ ਦੱਸਦੇ ਪਏ। ਪਰਮਾਤਮਾ ਨੂੰ ਮਿਲਣ ਵਾਸਤੇ ਤੇ ਸਾਧ ਸੰਗਤ ਜੀ ਸਾਰੀ ਦੁਨੀਆ ਕਹਿੰਦੀ ਹੈ ਕਿ ਸਾਨੂੰ ਰੱਬ ਮਿਲ ਜਾਵੇ।
ਪਰ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਜੇ ਤੂੰ ਚਾਹੁੰਦਾ ਹੈ ਨਾ ਤੈਨੂੰ ਰੱਬ ਮਿਲ ਜਾਵੇ, ਤੇ ਫਿਰ ਸੱਜਣਾ ਇਹ ਕੰਮ ਯਾਦ ਰੱਖ, ਜੀਵਨ ਦੇ ਵਿੱਚ ਆਪਣੇ ਇਹ ਬਚਨਾਂ ਨੂੰ ਯਾਦ ਰੱਖੀ। ਸਤਿਗੁਰੂ ਜੀ ਕਹਿੰਦੇ ਪ੍ਰਭ ਮਿਲਣਾ ਕੀ ਇਹ ਨਿਸ਼ਾਨੀ, ਕਿਹੜੀ ਨਿਸ਼ਾਨੀ ਹੈ? ਮਨ ਏਕੋ ਸੱਚਾ ਹੁਕਮ ਪਛਾਣੀ। ਹੁਣ ਸਾਧ ਸੰਗਤ ਜੀ, ਮਨ ਦੇ ਨੰਨੇ ਨੂੰ ਸਿਹਾਰੀ ਹੈ, ਮਨ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਇੱਕੋ ਸੱਚਾ ਹੁਕਮ ਪਛਾਣੀ, ਆਪਣੇ ਮਨ ਦੇ ਵਿੱਚ ਇੱਕੋ ਸੱਚੇ ਪ੍ਰਮਾਤਮਾ ਦੇ ਹੁਕਮ ਨੂੰ ਪਛਾਣਨਾ ਕਰ। ਤੇ ਜਦੋਂ ਇਹ ਪ੍ਰਮਾਤਮਾ ਦੇ ਹੁਕਮ ਨੂੰ ਮਨ ਵਿੱਚ ਪਛਾਣਨ ਲੱਗ ਗਿਆ ਨਾ, ਤੇ ਸਤਿਗੁਰੂ ਜੀ ਕਹਿੰਦੇ ਫਿਰ ਤੇਰੀ ਕੂੜੇ ਵਾਲੀ ਪਾਲ ਟੁੱਟ ਜਾਵੇਗੀ। ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਸਤਿਗੁਰੂ ਜੀ ਕਹਿੰਦੇ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਕੂੜੇ ਵਾਲੀ ਕੰਧ ਜਿਹੜੀ ਤਾਂ ਟੁੱਟੀ ਕਿਉਂਕਿ ਹੁਕਮ ਦੇ ਵਿੱਚ ਚੱਲਣਾ ਸ਼ੁਰੂ ਕਰ ਦਿੱਤਾ। ਹੁਣ ਸਤਿਗੁਰੂ ਜੀ ਕਹਿੰਦੇ ਪਰਮਾਤਮਾ ਨੂੰ ਮਿਲਣ ਦੀ ਸਭ ਤੋਂ ਪਹਿਲੀ ਨਿਸ਼ਾਨੀ ਇਹ ਹੈ ਕਿ ਮਨ ਇੱਕੋ ਸੱਚਾ ਹੁਕਮ ਪਛਾਣੀ। ਆਪਣੇ ਮਨ ਦੇ ਵਿੱਚ ਇੱਕੋ ਪਰਮਾਤਮਾ ਦੇ ਸੱਚੇ ਹੁਕਮ ਨੂੰ ਪਛਾਣਨਾ ਕਰ। ਤੇ ਜਿਨ੍ਹਾਂ ਨੇ ਪਛਾਣਿਆ ਨਾ, ਤੇ ਸਾਧ ਸੰਗਤ ਜੀ ਉਹਨਾਂ ਦੀ ਅੱਜ ਦੁਨੀਆ ਉਸਤਤ ਕਰਦੀ ਹੈ। ਪਾਵਨ ਸ਼ਬਦ ਆਪਾਂ ਹੁਕਮ ਦੇ ਰੂਪ ਦੇ ਵਿੱਚ ਪੜ੍ਹ ਕੇ ਆਏ ਹਾਂ ਨਾ, ਜਿਨ੍ਹਾਂ ਨੇ ਪਛਾਣਿਆ। ਸਤਿਗੁਰੂ ਜੀ ਕਹਿੰਦੇ ਗੋਬਿੰਦ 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 ਸੰਗ ਨਾਮਦੇਉ ਮਨ ਲੀਣਾ, ਆਢ ਦਾਮ ਕੋ ਛੀਪਰੋ ਹੋਇਓ ਲਾਖੀਣਾ, ਬੁਣਨਾ ਤਣਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੋ ਲਾਹਰਾ ਭਇਓ ਗੁਣੀ ਗਹੀਰਾ, ਰਵਿਦਾਸ ਢੁਰੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ, ਸੈਣ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ, ਇਹ ਬਿਧ ਸੁਣ ਕੈ ਜਾਟਰੋ ਉਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਸਤਿਗੁਰੂ ਜੀ ਕਹਿੰਦੇ ਭਾਈ ਜੇ ਪ੍ਰਮਾਤਮਾ ਦੀ ਬੰਦਗੀ ਕਰਨ ਵਾਲਿਆਂ ਦੇ ਜੀਵਨ ਨੂੰ ਪੜ੍ਹੇਗਾ, ਪਰਮਾਤਮਾ ਦੇ ਨਾਮ ਸਿਮਰਨ ਵਾਲਿਆਂ ਨੂੰ ਪੜ੍ਹੇਗਾ, ਤੇ ਸਤਿਗੁਰੂ ਜੀ ਕਹਿੰਦੇ ਤੇਰੇ ਜੀਵਨ ਦੇ ਵਿੱਚ ਵੀ ਤੈਨੂੰ ਪ੍ਰਤੱਖ ਪਰਮਾਤਮਾ ਦੇ ਦਰਸ਼ਨ ਹੋ ਜਾਣਗੇ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਇਹ ਨਿਸ਼ਾਨੀਆਂ ਨੇ ਪਰਮਾਤਮਾ ਨੂੰ ਮਿਲਣ ਦੀਆਂ। ਤੇ ਜੇ ਆਪਾਂ ਕਹੀਏ ਨਾ ਭਗਤ ਧੰਨੇ ਨੇ, ਕਹਿੰਦੇ ਨੇ ਪੱਥਰ ਵਿੱਚੋਂ ਰੱਬ ਪਾਲਿਆ। ਹਾਂ, ਪੱਥਰ ਦੀ ਸ਼ੁਰੂਆਤ ਹੋ ਸਕਦੀ ਹੈ, ਪੱਥਰ ਇੱਕ ਲਪੇਟ ਕੇ ਦੇ ਧੰਨੇ ਨੂੰ ਗੈਲ ਛਡਾਵੇ, ਪਰ ਇਹ ਜਿਹੜੀ ਇੱਕ ਸ਼ੁਰੂਆਤ ਸੀ, ਪਰ ਜਿਹੜਾ ਅਸਲ ਜੀਵਨ ਭਗਤ ਧੰਨਾ ਜੀ ਦਾ ਬਦਲਿਆ, ਉਹ ਭਗਤਾਂ ਦੇ ਜੀਵਨ ਨੂੰ ਪੜ੍ਹ ਕੇ ਜੀਵਨ ਦੇ ਵਿੱਚ ਤਬਦੀਲੀ ਆਈ। ਕਿਸ ਤਰ੍ਹਾਂ ਭਗਤ ਸੈਣ ਜੀ ਹੁਣਾਂ ਨੇ, ਜਿਨ੍ਹਾਂ ਨੂੰ ਦੁਨੀਆ ਦੇ ਲੋਕ ਬੁੱਤਕਾਰਦੇ ਸਨ, ਬੁੱਤੀਆਂ ਗੰਢਣ ਵਾਲਾ ਇੱਕ ਸੈਣ ਨਾਈ ਜਿਹੜਾ ਰੱਬ ਨੂੰ ਪਾਉਣ ਵਾਸਤੇ ਸਾਧ ਸੰਗਤ ਜਿਹੜਾ ਰੱਬ ਦੇ ਘਰ ਦੇ ਵਿੱਚ ਪ੍ਰਵਾਨ ਹੋ ਗਿਆ ਬੰਦਗੀ ਕਰਕੇ। ਕਿਵੇਂ ਭਗਤ ਰਵਿਦਾਸ ਜੀ ਜਿਨ੍ਹਾਂ ਨੂੰ ਦੁਨੀਆ ਦੇ ਲੋਕਾਂ ਨੇ ਚਮਾਰ ਕਿਹਾ, ਉਹ ਪ੍ਰਮਾਤਮਾ ਦੇ ਨਾਮ ਨੂੰ ਜਪ ਕੇ ਕਿੱਦਾਂ ਪ੍ਰਮਾਤਮਾ ਦੇ ਘਰ ਦੇ ਵਿੱਚ ਪ੍ਰਵਾਨ ਹੋ ਗਿਆ। ਸਤਿਗੁਰੂ ਜੀ ਕਹਿੰਦੇ ਇਹ ਬਿਧ ਸੁਣ ਕੇ ਜਾਟਰੋ, ਇਹ ਨਿਸ਼ਾਨੀਆਂ ਨੇ ਪ੍ਰਮਾਤਮਾ ਨੂੰ ਮਿਲਣ ਦੀਆਂ। ਸਤਿਗੁਰੂ ਜੀ ਕਹਿੰਦੇ ਸਹਿਜ ਸੰਤੋਖ ਸਦਾ ਤ੍ਰਿਪਤਾਸੇ, ਆਨੰਦ ਖਸਮ ਕੈ ਭਾਣੈ ਜੀਉ। ਹੁਣ ਨਿਸ਼ਾਨੀਆਂ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਜਦੋਂ ਅਵਸਥਾ ਸਹਿਜ ਦੀ ਪ੍ਰਾਪਤ ਹੋ ਜਾਂਦੀ ਹੈ ਨਾ, ਹੁਣ ਸਹਿਜ ਅਵਸਥਾ ਮਿਲ ਗਈ, ਸੰਤੋਖ ਆ ਗਿਆ ਜੀਵਨ ਦੇ ਵਿੱਚ, ਅੰਦਰੋਂ ਤ੍ਰਿਪਤੀ ਹੋ ਗਈ। ਸਤਿਗੁਰੂ ਜੀ ਕਹਿੰਦੇ ਕਿਸੇ ਵੀ ਚੀਜ਼ ਦੀ ਵਾਸ਼ਨਾ ਨਹੀਂ ਰਹੀ। ਸਹਿਜ ਸੰਤੋਖ ਤ੍ਰਿਪਤਾਸੇ। ਸਤਿਗੁਰੂ ਜੀ ਕਹਿੰਦੇ ਜਦੋਂ ਵਾਸ਼ਨਾ ਵਾਲੀਆਂ ਬਿਰਤੀਆਂ ਖਤਮ ਹੋ ਗਈਆਂ, ਸਹਿਜ ਅਵਸਥਾ ਦੀ ਪ੍ਰਾਪਤੀ ਹੋ ਗਈ, ਅੰਦਰ ਜੀਵਨ ਦੇ ਵਿੱਚ ਸੰਤੋਖ ਆ ਗਿਆ। ਸਤਿਗੁਰੂ ਜੀ ਕਹਿੰਦੇ ਆਨੰਦ ਖਸਮ ਕੈ ਭਾਣੈ ਜੀਉ। ਫਿਰ ਉਹ ਜੀਵਨ ਵਿੱਚ ਖਸਮ ਪਰਮਾਤਮਾ ਦੇ ਭਾਣੇ ਦੇ ਵਿੱਚ ਹੀ ਚੱਲਦੇ ਨੇ, ਪਰਮਾਤਮਾ ਦੇ ਭਾਣੇ ਤੋਂ ਬਾਹਰ ਨਹੀਂ ਚੱਲਦੇ ਹੈ। ਸਤਿਗੁਰੂ ਜੀ ਕਹਿੰਦੇ ਆਨੰਦ ਦੇ ਵਿੱਚ ਜੀਵਨ ਬਤੀਤ ਕਰਦੇ ਨੇ, ਕਿਉਂਕਿ ਉਹ ਆਨੰਦ ਜਿਹੜਾ ਸਾਧ ਸੰਗਤ ਜੀ ਦੁਨਿਆਵੀ ਪਦਾਰਥਾਂ ਦੇ ਵਿੱਚ ਨਹੀਂ ਹੈ। ਉਹ ਆਨੰਦ ਜਿਹੜਾ ਹੈ ਦੁਨੀਆ ਦੀਆਂ ਖੁਸ਼ਮਤੀਆਂ ਦੇ ਵਿੱਚ ਨਹੀਂ ਹੈ। ਸਤਿਗੁਰੂ ਜੀ ਕਹਿੰਦੇ ਉਹ ਆਨੰਦ ਕੇਵਲ ਤੇ ਕੇਵਲ ਪਰਮਾਤਮਾ ਦੇ ਨਾਮ ਦੇ ਵਿੱਚੋਂ ਪ੍ਰਾਪਤ ਹੁੰਦਾ ਹੈ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ, ਕਿਰਪਾ ਕਰੇ ਪਿਆਰਿਆ। ਸਤਿਗੁਰੂ ਜੀ ਕਹਿੰਦੇ ਉਹ ਆਨੰਦ ਜਿਹੜਾ ਹੈ ਭਾਈ ਉਹ ਗੁਰੂ ਤੋਂ ਪ੍ਰਾਪਤ ਹੁੰਦਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜਿਹੜੇ ਅੰਦਰੋਂ ਸੰਤੋਖੇ ਜਾਂਦੇ ਨੇ, ਜਿਹੜੇ ਅੰਦਰੋਂ ਤ੍ਰਿਪਤ ਹੋ ਜਾਂਦੇ ਨੇ, ਉਹਨਾਂ ਭਾਈ ਪ੍ਰਮਾਤਮਾ ਦੇ ਭਾਣੇ ਦੇ ਵਿੱਚ ਚੱਲਣਾ ਆਰੰਭ ਕਰ ਦਿੱਤਾ। ਇਹ ਪ੍ਰਮਾਤਮਾ ਨੂੰ ਮਿਲਣ ਦੀ ਨਿਸ਼ਾਨੀ ਹੈ। ਸਤਿਗੁਰੂ ਜੀ ਕਹਿੰਦੇ ਹੱਥੀ ਦਿੱਤੀ ਪ੍ਰਭ ਦੇਵਨ ਹਾਰੈ। ਹੁਣ ਸਾਧ ਸੰਗਤ ਜੀ ਹੱਥੀ ਦਿੱਤੀ ਪ੍ਰਭ ਦੇਵਨ ਹਾਰੈ, ਇਹਦਾ ਵਿਦਵਾਨਾਂ ਨੇ ਦੋ ਤਰ੍ਹਾਂ ਦੇ ਅਰਥ ਕੀਤੇ ਨੇ। ਜਦੋਂ ਅਸੀਂ ਟੀਕੇ ਪੜ੍ਹਦੇ ਹਾਂ ਨਾ, ਭਾਈ ਸੰਤੋਖ ਸਾਹਿਬ, ਭਾਈ ਸੰਤੋਖ ਜੀ ਉਹਨਾਂ ਦਾ ਟੀਕਾ ਪੜ੍ਹਦੇ ਹਾਂ, ਚੂੜਾਮਣੀ ਸੰਤੋਖ ਜੀ, ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਹੈ ਕਿ ਜਿਹੜਾ ਪਰਮਾਤਮਾ ਨੇ ਹੱਥ ਦੇ ਕੇ, ਜਿਵੇਂ ਵਿਕਾਰਾਂ ਦੇ ਵਿੱਚ ਡੁੱਬਦਾ ਹੋਇਆ ਬੰਦਾ ਹੋਵੇ ਤੇ ਪਰਮਾਤਮਾ ਆਪਣੇ ਨਾਮ ਰੂਪੀ ਹੱਥ ਦੇ ਕੇ ਸੰਸਾਰ ਤੋਂ ਬਚਾ ਲੈਂਦਾ ਹੈ। ਤੇ ਸਾਧ ਸੰਗਤ ਜੀ ਇੱਕ ਬੰਦਾ ਪਾਣੀ ਵਿੱਚ ਡੁੱਬਦਾ ਜਾ ਰਿਹਾ ਤੇ ਪਾਣੀ ਦੇ ਵਿੱਚ ਡੁੱਬਦੇ ਬੰਦੇ ਨੂੰ ਕਿਤੇ ਤਿਣਕੇ ਦਾ ਸਹਾਰਾ ਵੀ ਮਿਲ ਜੇ ਨਾ, ਸਤਿਗੁਰੂ ਜੀ ਕਹਿੰਦੇ ਉਹਦੀ ਜਾਨ ਬਚ ਜਾਂਦੀ ਹੈ। ਇਸ ਤਰ੍ਹਾਂ ਵਿਕਾਰਾਂ ਵਿੱਚ ਡਿੱਗੇ ਹੋਏ ਮਨੁੱਖ ਨੂੰ ਪਰਮਾਤਮਾ ਨੇ ਨਾਮ ਦਾ ਆਸਰਾ ਦੇ ਕੇ ਇਸ ਸੰਸਾਰ ਦੇ ਵਿੱਚੋਂ ਕੱਢ ਦਿੱਤਾ। ਤੇ ਦੂਜਾ ਅਰਥ ਸਾਧ ਸੰਗਤ ਜੀ, ਜਦੋਂ ਅਸੀਂ ਭਾਈ ਸਾਹਿਬ ਸਿੰਘ ਦਾ ਟੀਕਾ ਪੜ੍ਹਦੇ ਹਾਂ, ਉਹਦੇ ਵਿੱਚ ਉਹਨਾਂ ਨੇ ਅਰਥ ਕੀਤੇ ਨੇ ਕਿ ਜਿਵੇਂ ਸਿਆਣੀਆਂ ਮਾਈਆਂ ਜਿਹੜੀਆਂ ਹੁੰਦੀਆਂ ਸਨ ਨਾ, ਸਿਆਣੀਆਂ ਮਾਵਾਂ, ਉਹ ਘਰ ਦੇ ਵਿੱਚ ਇੱਕ ਫੱਕੀ ਬਣਾ ਕੇ ਰੱਖ ਲੈਂਦੀਆਂ ਸਨ। ਜਿਵੇਂ ਸੌਂਫ ਨੂੰ ਕੁੱਟ ਲੈਣਾ, ਕੁਛ ਉਹਦੇ ਵਿੱਚ ਜਵੈਣ ਪਾ ਲੈਣੀ ਤੇ ਕਾਲਾ ਨਮਕ ਪਾ ਲੈਣਾ। ਜਦੋਂ ਕਿਤੇ ਬੱਚੇ ਦੇ ਪੇਟ ਦੇ ਵਿੱਚ ਅਫਰੇਵਾਂ ਜਾਂ ਕੁਛ ਹੋਣਾ, ਦਰਦ ਹੋਣੀ, ਤੇ ਉਹ ਮਾਤਾ ਨੇ ਉਹਦੇ ਹੱਥ ਦੇ ਉੱਤੇ ਫੱਕੀ ਰੱਖ ਦੇਣੀ। ਬੱਚੇ ਨੇ ਜਦੋਂ ਫੱਕੀ ਲੈਣੀ ਨਾ, ਤੇ ਉਹਦਾ ਜਿਹੜਾ ਅਫਰੇਵਾਂ ਸਾਰਾ ਖਤਮ ਹੋ ਜਾਣਾ ਤੇ ਬੱਚੇ ਨੇ ਠੀਕ ਹੋ ਜਾਣਾ। ਇਸ ਤਰ੍ਹਾਂ ਸਤਿਗੁਰੂ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਪ੍ਰਮਾਤਮਾ ਨੇ ਨਾਮ ਰੂਪੀ ਫੱਕੀ ਸਾਡੇ ਹਿਰਦੇ ਦੇ, ਸਾਡੇ ਹੱਥ ਦੇ ਉੱਤੇ ਰੱਖ ਦਿੱਤੀ ਹੈ। ਤੇ ਜਦੋਂ ਅਸੀਂ ਉਹ ਨਾਮ ਰੂਪੀ ਫੱਕੀ ਨੂੰ ਚੱਕਦੇ ਹਾਂ ਨਾ, ਤੇ ਫਿਰ ਸਾਡੀ ਕਿਹੜੀ ਕਿਹੜੀ ਬਿਮਾਰੀ ਦੂਰ ਹੁੰਦੀ ਹੈ। ਸਤਿਗੁਰੂ ਜੀ ਕਹਿੰਦੇ ਜਨਮ ਮਰਨ ਰੋਗ ਸਭ ਨਿਵਾਰੇ। ਸਭ ਤੋਂ ਪਹਿਲਾਂ ਤੇ ਜੰਮਣ ਮਰਨ ਦਾ ਰੋਗ ਮਿਟ ਜਾਂਦਾ ਜਦੋਂ ਪ੍ਰਮਾਤਮਾ ਦੇ ਨਾਮ ਰੂਪੀ ਫੱਕੀ ਨੂੰ ਅਸੀਂ ਚੱਕਦੇ ਹਾਂ। ਸਤਿਗੁਰੂ ਜੀ ਕਹਿੰਦੇ ਜਨਮ ਮਰਨ ਰੋਗ ਸਭ ਨਿਵਾਰੇ, ਸਾਰੇ ਰੋਗ ਜਿਹੜੇ ਨੇ ਭਾਈ ਉਹ ਪ੍ਰਮਾਤਮਾ ਦੇ ਨਾਮ ਦੇ ਨਾਲ ਖਤਮ ਹੋ ਜਾਂਦੇ ਨੇ। ਨਾਨਕ ਦਾਸ ਕੀਏ ਪ੍ਰਭ ਆਪਣੇ, ਹਰ ਕੀਰਤਨ ਰੰਗ ਮਾਣੇ ਜੀਉ। ਜਿਨ੍ਹਾਂ ਨੂੰ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਜਿਹੜੇ ਪ੍ਰਮਾਤਮਾ ਨੇ ਦਾਸ ਬਣਾ ਲਏ ਨਾ ਆਪਣੇ, ਨਾਨਕ ਦਾਸ ਕੀਏ ਪ੍ਰਭ ਆਪਣੇ, ਜਿਨ੍ਹਾਂ ਨੂੰ ਪ੍ਰਮਾਤਮਾ ਨੇ ਆਪਣੇ ਦਾਸ ਬਣਾ ਲਿਆ, ਆਪਣੇ ਸੇਵਕ ਬਣਾ ਲਿਆ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਹਰ ਕੀਰਤਨ ਰੰਗ ਮਾਣੇ ਜੀਉ। ਕੀਰਤਨ ਦੇ ਵੀ ਨੰਨੇ ਨੂੰ ਸਿਹਾਰੀ ਹੈ। ਉਹ ਭਾਈ ਕੀਰਤਨ ਦੇ ਵਿੱਚ ਜੁੜ ਕੇ, ਪਰਮਾਤਮਾ ਦੇ ਕੀਰਤਨ ਦੇ ਵਿੱਚ ਜੁੜ ਕੇ ਸਤਿਗੁਰੂ ਜੀ ਕਹਿੰਦੇ ਸਦਾ ਹੀ ਰੰਗ ਮਾਣਦੇ ਨੇ। ਇਸ ਕਰਕੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਪਰਮਾਤਮਾ ਦੀ ਨਾਮ ਬਾਣੀ ਦੇ ਨਾਲ ਜੁੜਿਆ ਕਰ, ਪਰਮਾਤਮਾ ਦੇ ਨਾਮ ਦੇ ਵਿੱਚ ਹੀ ਸਾਰੇ ਸੁੱਖ ਨੇ। ਮਾਝ ਮਹੱਲਾ ਪੰਜਵਾਂ, ਅਗਲੇ ਸ਼ਬਦ ਦੇ ਵਿੱਚ ਪੰਜਵੇਂ ਪਾਤਸ਼ਾਹ ਫਿਰ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਨੇ, ਕੀਨੀ ਦਇਆ ਗੋਪਾਲ ਗੁਸਾਈ। ਸਤਿਗੁਰੂ ਜੀ ਕਹਿੰਦੇ ਗੋਪਾਲ ਪਰਮਾਤਮਾ ਜਿਹੜਾ ਧਰਤੀ ਨੂੰ ਪਾਲਣ ਵਾਲਾ, ਗੁਸਾਈ ਜਿਹੜਾ ਧਰਤੀ ਦਾ ਮਾਲਕ ਹੈ। ਸਤਿਗੁਰੂ ਜੀ ਕਹਿੰਦੇ ਕੀਨੀ ਦਇਆ, ਜਦੋਂ ਪਰਮਾਤਮਾ ਦਇਆ ਦੇ ਘਰ ਦੇ ਵਿੱਚ ਆਇਆ, ਗੁਰ ਕੇ ਚਰਨ ਵਸੇ ਮਨ ਮਾਹੀ, ਗੁਰੂ ਦੇ ਸੋਹਣੇ ਚਰਨ ਜਿਹੜੇ ਸਨ ਸਾਡੇ ਮਨ ਦੇ ਵਿੱਚ ਵਸ ਗਏ। ਅੰਗੀਕਾਰ ਕੀਆ ਤਿਨ ਕਰਤੈ, ਦੁੱਖ ਕਾ ਡੇਰਾ ਢਾਹਿਆ ਜੀਉ। ਜਦੋਂ ਪ੍ਰਮਾਤਮਾ ਨੇ ਅੰਗੀਕਾਰ ਕਰ ਲਿਆ ਨਾ, ਜਦੋਂ ਪ੍ਰਮਾਤਮਾ ਦੇ ਘਰ ਦੇ ਵਿੱਚ ਪ੍ਰਵਾਨ ਹੋ ਗਏ, ਤੇ ਸਤਿਗੁਰੂ ਜੀ ਕਹਿੰਦੇ ਜਦੋਂ ਪ੍ਰਮਾਤਮਾ ਅੰਗੀਕਾਰ ਕਰਦਾ ਨਾ, ਫਿਰ ਉਹ ਦੁੱਖਾਂ ਵਾਲੇ ਡੇਰੇ ਜਿਹੜੇ ਨੇ ਸਾਰੇ ਢਾਹ ਦਿੰਦਾ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ, ਆਨੰਦ ਕਰੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ, ਸੰਤੋ ਸੁਖ ਹੋਆ ਸਭ ਥਾਈ। ਸਤਿਗੁਰੂ ਜੀ ਕਹਿੰਦੇ ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ। ਸਤਿਗੁਰੂ ਜੀ ਕਹਿੰਦੇ ਅੰਗੀਕਾਰ ਕੀਆ ਤਿਨ ਕਰਤੈ, ਦੁੱਖ ਕਾ ਡੇਰਾ ਢਾਹਿਆ ਜੀਉ। ਇੱਕ ਦੁੱਖ ਦਾ ਖਤਮ ਨਹੀਂ ਹੋਇਆ ਜਦੋਂ ਪਰਮਾਤਮਾ ਨੇ ਅੰਗੀਕਾਰ ਕਰ ਲਿਆ। ਸਤਿਗੁਰੂ ਜੀ ਕਹਿੰਦੇ ਦੁੱਖਾਂ ਦਾ ਡੇਰਾ ਹੀ ਢਾਹ ਦਿੱਤਾ ਪਰਮਾਤਮਾ ਨੇ, ਜਿੰਨੇ ਵੀ ਦੁੱਖ ਸਨ ਸਾਰੇ ਦੇ ਸਾਰੇ ਖਤਮ ਹੋ ਗਏ। ਮਨ ਤਨ ਵਸਿਆ ਸੱਚਾ ਸੋਈ। ਸਤਿਗੁਰੂ ਜੀ ਕਹਿੰਦੇ ਫਿਰ ਮਨ ਤੇ ਤਨ ਦੇ ਵਿੱਚ, ਮਨ ਕਰਕੇ ਵੀ ਉਹ ਪਰਮਾਤਮਾ ਮਨ ਦੇ ਵਿੱਚ ਵਸ ਗਿਆ। ਸਤਿਗੁਰੂ ਜੀ ਕਹਿੰਦੇ ਬਾਣੀ ਕਰਕੇ, ਤਨ ਕਰਕੇ ਉਹ ਸੇਵਾ ਕਰਕੇ ਪਰਮਾਤਮਾ ਮਨ ਦੇ ਵਿੱਚ ਵਸ ਗਿਆ। ਵਿਖੜਾ ਥਾਂ ਨਾ ਦੀਸੈ ਕੋਈ। ਹੁਣ ਭਾਈ ਔਖਾ ਥਾਂ ਕੋਈ ਨਜ਼ਰ ਹੀ ਨਹੀਂ ਆਉਂਦਾ ਹੈ ਜਦੋਂ ਪਰਮਾਤਮਾ ਨਾਲ ਹੋਵੇ ਨਾ। ਸਤਿਗੁਰੂ ਜੀ ਕਹਿੰਦੇ ਜਹ ਜਾਈਐ ਤਿਹ ਨਾਲ ਮੇਰਾ ਸੁਆਮੀ। ਤੇ ਜਦੋਂ ਮਾਲਕ ਨਾਲ ਹੋਵੇਗਾ ਨਾ, ਤੇ ਸਾਧ ਸੰਗਤ ਜੀ ਫਿਰ ਵਿਖੜਾ ਥਾਂ ਕੋਈ ਲੱਗਦਾ ਹੀ ਨਹੀਂ ਹੈ। ਵਿਖੜਾ ਪੈਂਡਾ ਜਿਹੜਾ ਉਹ ਕੋਈ ਨਜ਼ਰ ਹੀ ਨਹੀਂ ਆਉਂਦਾ, ਕਿਉਂਕਿ ਵਿਖੜੇ ਥਾਂ ਲੰਘਾਵੈ ਮੇਰਾ ਸਤਿਗੁਰ। ਉਹ ਪਰਮਾਤਮਾ ਤੇ ਭਾਈ ਵਿਖੜਿਆਂ ਰਸਤਿਆਂ ਦੇ ਵਿੱਚੋਂ ਲੰਘਾਉਣ ਵਾਲਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਵਿਖੜਾ ਥਾਂ ਨਾ ਦੀਸੈ ਕੋਈ, ਦੂਤ ਦੁਸ਼ਮਨ ਸਭ ਸੱਜਣ ਹੋਏ, ਇੱਕੋ ਸੁਆਮੀ ਆਹਿਆ ਜੀਉ। ਭਾਈ ਜਿੰਨੇ ਵੀ ਦੂਤ ਸਨ, ਜਿੰਨੇ ਵੀ ਦੁਸ਼ਮਣ ਸਨ, ਸਤਿਗੁਰੂ ਜੀ ਕਹਿੰਦੇ ਸਾਰੇ ਦੇ ਸਾਰੇ ਸੱਜਣ ਹੋ ਗਏ, ਇੱਕੋ ਸੁਆਮੀ ਆਹਿਆ ਜੀਉ। ਜਦੋਂ ਪਿਆਰਾ ਸੁਆਮੀ ਮਿਲਿਆ ਨਾ, ਇੱਕ ਪਰਮਾਤਮਾ ਦੇ ਨਾਲ ਪਿਆਰ ਬਣ ਗਿਆ, ਸਤਿਗੁਰੂ ਜੀ ਕਹਿੰਦੇ ਭਾਈ ਉਹ ਸਾਰੇ ਦੇ ਸਾਰੇ ਦੁਸ਼ਮਣ ਜਿਹੜੇ ਸਨ ਉਹ ਸੱਜਣ ਬਣ ਗਏ।
ਫਿਰ ਬਿਰਤੀ ਭਾਈ ਕਨ੍ਹਈਆ ਜੀ ਵਾਲੀ ਬਣ ਜਾਂਦੀ ਹੈ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਸਤਿਗੁਰੂ ਜੀ ਕਹਿੰਦੇ ਜੋ ਕਿਛ ਕਰੇ ਸੋ ਆਪੇ ਆਪੈ। ਹੁਣ ਫਿਰ ਸਮਝ ਆ ਜਾਂਦੀ ਕਿ ਜੋ ਵੀ ਕੁਝ ਕਰ ਰਿਹਾ ਪ੍ਰਮਾਤਮਾ, ਉਹ ਆਪ ਹੀ ਸਾਰਾ ਕੁਝ ਆਪੇ ਕਰਨ ਦੇ ਸਮਰੱਥ ਹੈ ਤੇ ਸਾਰਾ ਕੁਝ ਪ੍ਰਮਾਤਮਾ ਆਪ ਕਰਦਾ ਪਿਆ। ਬੁੱਧ ਸਿਆਣਪ ਕਛੂ ਨਾ ਜਾਪੈ। ਫਿਰ ਮਨੁੱਖ ਜਿਹੜਾ ਆਪਣੀ ਬੁੱਧੀ ਨੂੰ ਛੱਡ ਦਿੰਦਾ ਹੈ, ਆਪਣੀਆਂ ਸਿਆਣਪਾਂ ਨੂੰ ਛੱਡ ਦਿੰਦਾ ਹੈ, ਉਹਨੂੰ ਸਮਝ ਆ ਜਾਂਦੀ ਕਿ ਮੇਰੇ ਹੱਥ ਵਿੱਚ ਕੁਝ ਨਹੀਂ ਹੈ, ਇਹ ਪ੍ਰਮਾਤਮਾ ਹੀ ਹੈ ਸਾਰਾ ਕੁਝ। ਸਤਿਗੁਰੂ ਜੀ ਕਹਿੰਦੇ ਬੁੱਧ ਸਿਆਣਪ ਕਛੂ ਨਾ ਜਾਪੈ, ਆਪਣਿਆਂ ਸੰਤਾਂ ਨੂੰ ਆਪ ਸਹਾਈ, ਪ੍ਰਭ ਭਰਮ ਭੁਲਾਵਾ ਲਾਹਿਆ ਜੀਓ। ਭਾਈ ਆਪਣਿਆਂ ਸੰਤਾਂ ਦਾ ਪ੍ਰਮਾਤਮਾ ਆਪ ਹੀ ਸਹਾਈ, ਆਪ ਹੀ ਮਦਦਗਾਰ ਬਣਦਾ ਹੈ। ਜਿੱਥੇ ਵੀ ਭਗਤ ਜਨ ਪ੍ਰਮਾਤਮਾ ਨੂੰ ਯਾਦ ਕਰਦੇ ਨੇ, ਜਿੱਥੇ ਵੀ ਪ੍ਰਮਾਤਮਾ ਦੀ ਬੰਦਗੀ ਕਰਨ ਵਾਲੇ ਉਹਨੂੰ ਯਾਦ ਕਰਦੇ ਨੇ ਨਾ, ਸਤਿਗੁਰੂ ਜੀ ਕਹਿੰਦੇ ਆਪਣਿਆਂ ਸੰਤਾਂ ਨੂੰ ਆਪ ਸਹਾਈ, ਉਹ ਪ੍ਰਮਾਤਮਾ ਆਪ ਸਹਾਇਤਾ ਕਰਦਾ ਹੈ। ਪ੍ਰਭ ਭਰਮ ਭੁਲਾਵਾ ਲਾਹਿਆ ਜੀਓ। ਹੁਣ ਭਰਮ ਵਾਲੇ ਭੁਲੇਖੇ ਜਿਹੜੇ ਲਹਿ ਗਏ ਕਿ ਇਹ ਸੁੱਖ ਹੋਰ ਥਾਂ ਤੋਂ ਪ੍ਰਾਪਤ ਹੋਵੇਗਾ, ਪਰ ਨਹੀਂ, ਉਹਨਾਂ ਦੇ ਮਨ ਵਿੱਚ ਇਹ ਯਕੀਨ ਹੋ ਗਿਆ ਕਿ ਸੰਤਾਂ ਦਾ ਮਦਦਗਾਰ ਜੇ ਪ੍ਰਮਾਤਮਾ ਹੈ ਤੇ ਮੇਰਾ ਮਦਦਗਾਰ ਵੀ ਉਹ ਪ੍ਰਮਾਤਮਾ ਬਣੇਗਾ। ਸਤਿਗੁਰੂ ਜੀ ਕਹਿੰਦੇ ਪ੍ਰਭ ਭਰਮ ਭੁਲਾਵਾ ਲਾਹਿਆ ਜੀਓ, ਚਰਨ ਕਮਲ ਜਨ ਕਾ ਆਧਾਰੋ। ਹੁਣ ਪ੍ਰਮਾਤਮਾ ਦੇ ਸੋਹਣੇ ਚਰਨਾਂ ਤੇ ਕਮਲਾਂ ਦਾ ਜਨ ਉਸ ਜਨ ਨੂੰ ਆਧਾਰ ਬਣ ਗਿਆ। ਸਾਧ ਸੰਗਤ ਜੀ, ਜਦੋਂ ਪ੍ਰਮਾਤਮਾ ਦਾ ਨਾਮ ਜਪੀਦਾ ਨਾ, ਤੇ ਉਹ ਨਾਮ ਦੇ ਵਿੱਚੋਂ ਪ੍ਰਮਾਤਮਾ ਇੱਕ ਇਹੋ ਜਿਹੀ ਦਾਤ ਦੇ ਦਿੰਦਾ, ਫਿਰ ਕਿਸੇ ਦੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ ਪੈਂਦੀ ਹੈ। ਫਿਰ ਇਹ ਗੱਲ ਦੀ ਸੋਝੀ ਆ ਜਾਂਦੀ ਹੈ, ਇਹ ਜੀਵਨ ਪ੍ਰਮਾਤਮਾ ਨੇ ਦਿੱਤਾ ਤੇ ਇਹ ਜੀਵਨ ਨੂੰ ਸਵਾਰਨ ਵਾਲਾ ਵੀ ਪ੍ਰਮਾਤਮਾ ਹੈ। ਜੇ ਰੋਜੀ ਦਾ ਪ੍ਰਬੰਧ ਕਰਦਾ ਪਿਆ ਤੇ ਸਾਰਾ ਕੁਝ ਦੇਣ ਦੇ ਸਮਰੱਥ ਪ੍ਰਮਾਤਮਾ ਹੈ। ਸਤਿਗੁਰੂ ਜੀ ਕਹਿੰਦੇ ਜਨ ਕਾ ਆਧਾਰੋ, ਉਹ ਪ੍ਰਮਾਤਮਾ ਭਾਈ ਜਨ ਦਾ ਰਾਖਾ ਹੈ, ਉਹਦਾ ਆਧਾਰ ਕਰਨ ਵਾਲਾ ਹੈ। ਆਠ ਪਹਿਰ RAM ਨਾਮ ਵਾਪਾਰੋ, ਅੱਠੇ ਪਹਿਰ ਪ੍ਰਮਾਤਮਾ ਦੇ ਨਾਮ ਦਾ ਵਪਾਰ ਕਰ ਭਾਈ, ਕਿਉਂਕਿ ਸੰਸਾਰ ਦੇ ਵਿੱਚ ਅਸੀਂ ਵਪਾਰ ਕਰਨ ਵਾਸਤੇ ਆਏ ਹਾਂ। ਜਿਵੇਂ ਕੋਈ ਵਪਾਰੀ ਸਾਧ ਸੰਗਤ ਜੀ ਆਪਣੇ ਘਰ ਤੋਂ ਬਾਹਰ ਜਾਂਦਾ ਨਾ ਕਿਸੇ ਵਸਤੂ ਦਾ ਵਪਾਰ ਕਰਨ ਵਾਸਤੇ, ਪਰ ਉਹ ਵਸਤੂ ਦਾ ਵਪਾਰ ਕਰਨ ਤੋਂ ਬਾਅਦ ਵਾਪਸ ਆਪਣੇ ਘਰ ਦੇ ਵਿੱਚ ਆ ਜਾਂਦਾ ਹੈ। ਤੇ ਅਸੀਂ ਵੀ ਉਸ ਪਰਮਾਤਮਾ ਦੇ ਘਰ ਦੇ ਵਿੱਚੋਂ ਵਪਾਰ ਕਰਨ ਵਾਸਤੇ ਆਏ ਹਾਂ। ਜਿਸ ਕੈ ਸੰਗ ਤੇ ਵਿਛੜਾ ਤਾਂ ਹੀ ਕੈ ਸੰਗ ਲਾਗ। ਸਤਿਗੁਰੂ ਜੀ ਕਹਿੰਦੇ ਇਹ ਵਪਾਰ ਕਰਨ ਵਾਸਤੇ ਆਏ ਹਾਂ ਤੇ ਚੰਗਾ ਵਪਾਰ ਕਰਕੇ ਜਾ। ਵਣਜ ਕਰੋ ਵਣਜਾਰਿਓ ਵਖਰ ਲਿਓ ਸੰਭਾਲ, ਤੈਸੀ ਵਸਤ ਵਸਾਈਐ ਜੈਸੀ ਨਿਭੈ ਨਾਲ। ਸਤਿਗੁਰੂ ਜੀ ਕਹਿੰਦੇ ਉਹੋ ਜਿਹੀ ਵਸਤ ਨੂੰ ਇਕੱਠਾ ਕਰਨਾ ਕਰ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਆਠ ਪਹਿਰ RAM ਨਾਮ ਵਪਾਰੋ, ਅੱਠੇ ਪਹਿਰ ਪ੍ਰਮਾਤਮਾ ਦੇ RAM ਦੇ ਨਾਮ ਦਾ ਵਪਾਰ ਕਰ।
ਸਹਿਜ ਆਨੰਦ ਗਾਵੈ ਗੁਣ ਗੋਬਿੰਦ, ਪ੍ਰਭ ਨਾਨਕ ਸਰਬ ਸਮਾਇਆ ਜੀਉ। ਸਤਿਗੁਰੂ ਜੀ ਕਹਿੰਦੇ ਫਿਰ ਸਹਿਜ ਆਨੰਦ ਗਾਵੈ ਗੁਣ ਗੋਬਿੰਦ, ਸਹਿਜ ਅਵਸਥਾ ਦੇ ਵਿੱਚ ਟਿਕ ਕੇ ਆਨੰਦ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਪ੍ਰਮਾਤਮਾ ਆਨੰਦ ਦੇ ਗੁਣਾਂ ਨੂੰ ਗਾਉਣਾ ਕਰ, ਗੋਬਿੰਦ ਦੇ ਗੁਣਾਂ ਨੂੰ ਗਾਉਣਾ ਕਰ। ਪ੍ਰਭ ਨਾਨਕ ਸਰਬ ਸਮਾਹਿਆ ਜੀਉ, ਉਹ ਪਰਮਾਤਮਾ ਜਿਹੜਾ ਭਾਈ ਸਾਰਿਆਂ ਦੇ ਵਿੱਚ ਸਮਾਇਆ ਹੋਇਆ ਹੈ, ਸਾਰਿਆਂ ਜੀਆਂ ਦੇ ਵਿੱਚ ਵਿਆਪਕ ਹੈ, ਉਸ ਪਰਮਾਤਮਾ ਦੇ ਗੁਣਾਂ ਨੂੰ ਗਾਉਣਾ ਕਰ। ਗੁਰੂ ਕਿਰਪਾ ਕਰੇ। ਪਾਵਨ ਸ਼ਬਦਾਂ ਦੀ ਸਾਂਝ ਪਾਉਂਦੇ ਹਾਂ, ਬੇਅੰਤ ਪੁੰਨਾਂ ਹੋ ਜਾਂਦੀਆਂ। ਗੁਰੂ ਕੀ ਬਾਣੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਹਨ, ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।